ਕਿਉਂਕਿ ਸਿਰਫ ਆਪਾਂ ਗਊਸ਼ਾਲਾ ਜਾ ਕੇ ਜਦੋਂ ਨਾ ਪੱਠੇ ਪਾਉਂਦੇ ਆ, ਆਪਾਂ ਕਹਿੰਦੇ ਵੀ ਪੁੰਨ ਕੱਟ ਲਿਆ। ਤੁਸੀਂ ਇਹ ਦੇਖ ਸਕਦੇ ਹੋ, ਲੱਖਾਂ ਗਾਵਾਂ ਵੱਢੀ ਗਈਆਂ ਇੱਥੇ, ਲੱਖਾਂ। ਕਿੱਥੇ ਆ ਉਹ ਹਿੰਦੂ ਸੰਗਠਨ ਵਾਲੇ?
ਜੈ ਗਊ ਮਾਤਾ, ਸੰਯੁਕਤ ਗਊ ਰਕਸ਼ਾ ਦਲ ਨੇ ਬੁੱਚੜਖਾਨਾ ਫੜਿਆ ਹੈ।
ਕਿੱਥੇ ਆ ਉਹ ਲੋਕ ਰਾਜ ਨੇਤਾ, ਆਮ ਆਦਮੀ ਪਾਰਟੀ ਵਾਲੇ ਨੇਤਾ? ਅਸੀਂ ਉਹਨਾਂ ਦੇ ਅੱਗੇ ਵੀ ਗੁਹਾਰ ਲਾਈ ਸੀ ਕਿ ਸਾਡੀ ਸੁਣਵਾਈ ਕਰ ਲਓ, ਪਰ ਸਾਡੀ ਸੁਣਵਾਈ ਨਾ ਹੋਈ। ਅਸੀਂ ਫਿਰ ਵੀ ਕੁਝ ਨੇਤਾ ਹੈਗੇ ਆ ਜਿਨ੍ਹਾਂ ਨੇ ਸਾਡਾ ਸਹਿਯੋਗ ਵੀ ਕੁਝ ਹੈਗੇ, ਪਰ ਬਾਬਾ ਜੀ ਤੁਹਾਨੂੰ ਦੱਸਣਗੇ ਪੂਰੀ ਗੱਲ।
ਬੁੱਚੜਖਾਨਾ ਫੜਿਆ ਜੀ, ਇਹ ਦੇਖੋ ਗਊ ਮਾਤਾ ਦਾ।
ਦੋ ਦਿਨ ਪਹਿਲਾਂ ਗੁਰਾਇਆ ਫਗਵਾੜਾ ਦੇ ਵਿਚਕਾਰ ਹਾਈਵੇ ਤੇ ਸਥਿਤ ਜੋਤੀ ਪੈਲੇਸ ਦੇ ਵਿੱਚੋਂ ਇੱਕ ਕੁਇੰਟਲ ਗਊ ਮਾਸ ਬਰਾਮਦ ਹੁੰਦਾ, ਜਿਸ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਇਸ ਨੂੰ ਲੈ ਕੇ ਗੁੱਸਾ ਸੀ, ਉਹਨਾਂ ਨੇ ਨਾਰਾਜ਼ਗੀ ਵੀ ਪ੍ਰਗਟਾਈ ਸੀ। ਉਸ ਤੋਂ ਬਾਅਦ ਜਦੋਂ ਹੀ ਉਸੇ ਢਾਬੇ ਤੇ ਪਹੁੰਚਦੇ ਨੇ ਤਾਂ ਉਹਨਾਂ ਨੇ ਦੇਖਿਆ ਕਿ ਫਰੀਜ਼ਰ ਦੇ ਵਿੱਚ ਇੱਕ ਕੁਇੰਟਲ ਗਊ ਮਾਸ ਰੱਖਿਆ ਗਿਆ ਸੀ, ਜਿਸ ਤੋਂ ਬਾਅਦ ਇਹ ਖਬਰ ਹੈ ਜਿਹੜੀ ਚਰਚਾ ਦੇ ਵਿੱਚ ਆ ਜਾਂਦੀ ਹੈ ਕਿ ਆਖਿਰ ਕਿੱਥੇ ਜਿਹੜਾ ਇਹ ਪੂਰਾ ਗਊ ਮਾਸ ਜਿਹੜਾ ਉੱਥੇ ਫਰੀਜ਼ਰ 'ਚ ਰੱਖਿਆ ਹੋਇਆ ਸੀ, ਕਿੱਥੇ ਉਹਨਾਂ ਨੂੰ ਕੱਟਿਆ ਜਾਂਦਾ ਸੀ, ਕਿੱਥੇ ਸਪਲਾਈ ਕੀਤਾ ਜਾਂਦਾ ਸੀ। ਬਹੁਤ ਸਾਰੇ ਸਵਾਲ ਹੈ ਜਿਹੜੇ ਖੜੇ ਹੋ ਚੁੱਕੇ ਸੀ, ਲੋਕਾਂ ਦੇ ਵਿੱਚ ਇੱਕ ਰੋਸ ਸੀ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਕਾਰਵਾਈ ਤੇਜ਼ ਕੀਤੀ ਔਰ ਪੁਲਿਸ ਨੇ ਕਾਰਵਾਈ ਕਰਦਿਆਂ ਦੋ ਦਿਨਾਂ ਬਾਅਦ ਹੀ ਯਾਨੀ ਕਿ ਅੱਜ ਅੱਠ ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਖਿਲਾਫ ਕੇਸ ਵੀ ਦਰਜ ਕਰ ਲਿਆ ਗਿਆ ਹੈ। ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੁਲਜ਼ਮਾਂ ਦੇ ਕਬਜ਼ੇ ਦੇ ਵਿੱਚੋਂ ਉਨੱਤੀ ਕੁਇੰਟਲ ਬੱਤੀ ਕਿਲੋ ਗਊ ਦਾ ਮਾਸ ਬਰਾਮਦ ਕੀਤਾ ਗਿਆ ਹੈ। ਮੁਲਜ਼ਮਾਂ ਖਿਲਾਫ ਕਾਰਵਾਈ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਗੁਰਪ੍ਰੀਤ ਸਿੰਘ ਪੁੱਤਰ ਅਵਤਾਰ ਸਿੰਘ ਦੇ ਬਿਆਨਾਂ ਤੇ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਫਗਵਾੜਾ ਤੋਂ ਲੁਧਿਆਣਾ ਵਾਲੇ ਪਾਸੇ ਜੀਟੀ ਰੋਡ ਤੇ ਜੋਤੀ ਢਾਬਾ ਫਗਵਾੜਾ ਦੇ ਪਿਛਲੇ ਪਾਸੇ ਬਣੇ ਗੋਦਾਮ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਗਾਂ ਦਾ ਮਾਸ ਕੱਟ ਕੇ ਪੈਕ ਕੀਤਾ ਜਾਂਦਾ ਸੀ। ਕਈ ਲੋਕ ਮਾਸ ਕੱਟਣ ਅਤੇ ਪੈਕ ਕਰਨ ਦਾ ਕੰਮ ਕਰਦੇ ਸੀ। ਇਹ ਗਊ ਦਾ ਮਾਸ ਹੱਡਾ ਰੋਡ, ਹੁਸ਼ਿਆਰਪੁਰ ਰੋਡ, ਫਗਵਾੜਾ ਤੇ ਕੱਟਿਆ ਜਾਂਦਾ ਸੀ ਤੇ ਜੋਤੀ ਢਾਬਾ ਫਗਵਾੜਾ ਦੇ ਪਿਛਲੇ ਪਾਸੇ ਪੈਕਿੰਗ ਪਲਾਂਟ ਦੇ ਵਿੱਚ ਪੈਕ ਕੀਤਾ ਜਾਂਦਾ ਸੀ, ਜੋ ਕਿ ਦਿੱਲੀ ਅਤੇ ਸ਼੍ਰੀਨਗਰ ਨੂੰ ਸਪਲਾਈ ਕੀਤਾ ਜਾਂਦਾ ਸੀ। ਜਦੋਂ ਮੌਕੇ ਤੇ ਛਾਪਾ ਮਾਰਿਆ ਗਿਆ ਤਾਂ ਜੋਤੀ ਢਾਬਾ ਫਗਵਾੜਾ ਦੇ ਪਿਛਲੇ ਪਾਸੇ ਪੈਕਿੰਗ ਪਲਾਂਟ ਤੋਂ ਵੱਡੀ ਮਾਤਰਾ ਦੇ ਵਿੱਚ ਪੈਕ ਕੀਤਾ ਗਿਆ ਗਾਂ ਦਾ ਮਾਸ ਬਰਾਮਦ ਕੀਤਾ ਗਿਆ ਤੇ ਕਾਰੋਬਾਰ ਕਰਨ ਵਾਲਿਆਂ ਨੂੰ ਵੀ ਫੜਿਆ ਗਿਆ। ਇਸ ਆਧਾਰ ਤੇ ਮਾਮਲਾ ਦਰਜ ਕਰਕੇ ਅੱਠ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਮੁਲਜ਼ਮਾਂ ਤੋਂ ਇਲਾਵਾ ਗਾਂ ਦੇ ਮਾਸ ਦੀ ਤਸਕਰੀ ਕਰਨ ਵਾਲੇ ਹੋਰ ਲੋਕਾਂ ਦੀ ਸ਼ਮੂਲੀਅਤ ਦਾ ਵੀ ਖੁਲਾਸਾ ਹੋਣ ਦੀ ਸੰਭਾਵਨਾ ਹੈ, ਯਾਨੀ ਕਿ ਇਸ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਜੁੜੇ ਹੋਏ ਹੋ ਸਕਦੇ ਨੇ। ਹਾਲਾਂਕਿ ਹੁਣ ਪੁਲਿਸ ਦੇ ਵੱਲੋਂ ਜਿਨ੍ਹਾਂ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦਾ ਰਿਮਾਂਡ ਲਿਆ ਜਾਵੇਗਾ। ਉਸ ਤੋਂ ਬਾਅਦ ਉਹਨਾਂ ਤੋਂ ਹੋਰ ਵੀ ਜਾਣਕਾਰੀ ਹੈ ਜਿਹੜੀ ਉਹ ਹਾਸਲ ਕੀਤੀ ਜਾਵੇਗੀ ਕਿ ਆਖਿਰ ਕੌਣ-ਕੌਣ ਲੋਕ ਇਸ ਦੇ ਵਿੱਚ ਸ਼ਾਮਿਲ ਸੀ, ਕਿਵੇਂ-ਕਿਵੇਂ ਗਊ ਦਾ ਮਾਸ ਜਿਹੜਾ ਤਸਕਰੀ ਕਿੱਥੇ ਕੀਤਾ ਜਾਂਦਾ ਸੀ ਉਹ ਤਾਂ ਸਾਹਮਣੇ ਆਇਆ ਜਾਂਦਾ ਆ ਹੀ ਗਿਆ, ਪਰ ਕਿੱਥੋਂ ਗਊਆਂ ਲੈ ਕੇ ਆਉਂਦੇ ਸੀ, ਕਿੱਥੇ ਕੱਟਿਆ ਜਾਂਦਾ ਸੀ, ਕਿਹਨੇ ਇਹ ਸ਼ੁਰੂ ਕੀਤਾ, ਇਹ ਸਾਰੀਆਂ ਗੱਲਾਂ ਦੇ ਖੁਲਾਸੇ ਹੋਣਗੇ। ਤੇ ਜੇਕਰ ਫੜੇ ਗਏ ਮੁਲਜ਼ਮਾਂ ਦੀ ਗੱਲ ਕਰੀਏ ਤਾਂ ਵੱਖ-ਵੱਖ ਇਲਾਕਿਆਂ ਤੋਂ ਉਹ ਸੰਬੰਧ ਰੱਖਦੇ ਨੇ। ਕੋਈ ਪੱਛਮੀ ਬੰਗਾਲ ਤੋਂ ਹੈ, ਇਸ ਤੋਂ ਇਲਾਵਾ ਕੋਈ ਉੱਤਰ ਪ੍ਰਦੇਸ਼ ਤੋਂ ਹੈ, ਇਸ ਤੋਂ ਇਲਾਵਾ ਇੱਕ ਜਿਹੜਾ ਮੁਲਜ਼ਮ ਹੈ ਇਹਦੇ ਵਿੱਚ ਨਾਬਾਲਗ ਵੀ ਹੈ। ਤਾਂ ਪੁਲਿਸ ਦੇ ਵੱਲੋਂ ਟੋਟਲ ਜਿਹੜੇ ਅੱਠ ਮੁਲਜ਼ਮ ਹੈ ਉਹ ਫੜੇ ਗਏ ਨੇ ਤੇ ਹੁਣ ਅਗਲੀ ਕਾਰਵਾਈ ਹੈ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਰਿਮਾਂਡ ਲੈਣ ਤੋਂ ਬਾਅਦ ਇਸ ਦੇ ਨਾਲ ਜੁੜੇ ਹੋਏ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ।